ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਕੁਝ ਕਸਟਮਰਸ ਦੇ ਅਸੀਂ ਸੂਟ ਰੈਡੀ ਕੀਤੇ ਸੀ ਜੀ। ਕੁਝ ਅਸੀਂ ਪ੍ਰਿੰਟਡ ਤੇ ਵਰਕ ਕਰਕੇ ਡਿਜ਼ਾਈਨ ਕੀਤੇ ਨੇ ਐਂਡ ਕੁਝ ਪਲੇਨ ਤੇ ਡਿਜ਼ਾਈਨ ਕੀਤੇ ਨੇ। ਮੈਂ ਤੁਹਾਡੇ ਨਾਲ ਪਹਿਲਾਂ ਪ੍ਰਿੰਟਡ ਸੂਟ ਦੇ ਡਿਜ਼ਾਈਨ ਸ਼ੇਅਰ ਕਰ ਰਹੀ ਹਾਂ। ਇਹ ਸੂਟ ਜਿਹੜਾ ਫਰਸਟ ਸੂਟ ਹੈ ਜੀ, ਇਹ ਮੋਡਲ ਕਾਟਨ ਤੇ ਹੈ। ਇਹ ਮੋਡਲ ਕਾਟਨ ਤੇ ਰਹੇਗਾ ਜੀ। ਸਕਿਨ ਕਲਰ ਦੇ ਉੱਪਰ ਪ੍ਰਿੰਟ ਬਣੇ ਹੋਏ ਨੇ ਜੀ। ਇਹ ਵਾਲਾ ਫਰੰਟ ਸਾਈਡ ਹੋ ਗਿਆ ਇਸ ਦਾ। ਇਸ ਦੇ ਉਸ ਘੇਰੇ ਦੇ ਉੱਤੇ ਅਸੀਂ ਕਾਰਨਰ ਤਿਆਰ ਕੀਤੇ ਨੇ ਜੀ। ਆ ਦੇਖੋ, ਕਾਰਨਰ ਤਿਆਰ ਕੀਤੇ ਨੇ, ਜਿਸ ਦੇ ਵਿੱਚ ਅਸੀਂ ਥ੍ਰੈਡ ਵਰਕ ਯੂਜ਼ ਕੀਤਾ ਤੇ ਕੱਟ ਵਰਕ ਯੂਜ਼ ਕੀਤਾ ਤੇ ਐਂਡ ਬਾਦਲਾ ਦਾ ਟੱਚ ਦਿੱਤਾ ਤੇ ਸੈਂਟਰ ਦੇ ਵਿੱਚ ਅਸੀਂ ਕੱਟ ਵਰਕ ਕੀਤੇ ਨੇ। ਕਾਰਨਰਸ ਤੇ ਕੱਟ ਵਰਕ ਕਰਕੇ ਅਸੀਂ ਸੂਟ ਦੀ ਗ੍ਰੇਸ ਨੂੰ, ਪ੍ਰਿੰਟਡ ਸੂਟ ਦੀ ਗ੍ਰੇਸ ਨੂੰ ਵਧਾਇਆ ਤੇ ਅਸੀਂ ਸਲੀਵਸ ਦੇ ਉੱਤੇ ਵੀ ਬੈਲ ਸਲੀਵਸ ਪਾ ਕੇ ਕੱਟ ਵਰਕ ਕੀਤਾ। ਐਂਡ ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ। ਇਹ ਵਾਲੀ ਬਾਟਮ ਹੈ। ਬਾਟਮ ਦੇ ਨੀਚੇ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਹੈ, ਸ਼ਰਟ ਨਾਲ ਦਾ ਪ੍ਰਿੰਟਡ ਫੈਬਰਿਕ ਲਗਾ ਕੇ। ਐਂਡ ਇਹ ਵਾਲਾ ਇਸ ਦਾ ਦੁਪੱਟਾ ਰਹੇਗਾ, ਜੋ ਕਿ ਸ਼ਰਟ ਦੇ ਨਾਲ ਪ੍ਰਿੰਟਡ ਦੁਪੱਟਾ ਹੈ। ਆ ਦੇਖੋ, ਪ੍ਰਿੰਟਡ ਸ਼ਰਟ ਦਾ ਪ੍ਰਿੰਟ ਹੈ ਜਿਹੜਾ, ਉਹ ਪੱਲਿਆਂ ਤੇ ਰਹੇਗਾ। ਸੈਂਟਰ ਦੇ ਵਿੱਚ ਪਲੇਨ ਦੇ ਉੱਤੇ ਛੋਟੀ ਬੂਟੀ ਪਾ ਕੇ ਦੁਪੱਟੇ ਨੂੰ ਡਿਜ਼ਾਈਨ ਕੀਤਾ ਐਂਡ ਲੇਸਿਸ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਸੈਕੰਡ ਸੂਟ ਹੋਏਗਾ ਜਿਹੜਾ ਜੀ ਸਾਡਾ, ਇਹ ਵੀ ਮੋਡਲ ਦੇ ਵਿੱਚ ਹੈ ਜੀ। ਮੋਡਲ ਦੇ ਵਿੱਚ ਪ੍ਰਿੰਟਡ ਸੂਟ। ਇਸ ਨੂੰ ਵੀ ਅਸੀਂ ਕਢਾਈ ਕਰਕੇ ਤੇ ਸੂਟ ਦੀ ਗ੍ਰੇਸ ਨੂੰ ਵਧਾਇਆ। ਸੈਂਟਰ ਦੇ ਵਿੱਚ ਅਸੀਂ ਔਰਗੰਜ਼ਾ ਲਗਾ ਕੇ, ਆ ਤੁਸੀਂ ਦੇਖ ਸਕਦੇ ਹੋ, ਔਰਗੰਜ਼ਾ ਲਗਾ ਕੇ ਫਲਾਵਰ ਦਿੱਤੇ ਨੇ ਐਂਡ ਕੱਟ ਵਰਕ ਕੀਤਾ ਗਿਆ। ਇਹ ਆ ਦੇਖੋ ਤੁਸੀਂ, ਕੱਟ ਵਰਕ ਕਰਕੇ ਡਿਜ਼ਾਈਨ ਕੀਤਾ ਗਿਆ ਐਂਡ ਅਸੀਂ ਘੇਰੇ ਦੇ ਉੱਤੇ ਬਾਟਮ ਦੇ ਨਾਲ ਦਾ ਫੈਬਰਿਕ ਲਗਾ ਕੇ ਤੇ ਫਿਰ ਉਸ ਨੂੰ ਕੱਟ ਵਰਕ ਕੀਤਾ ਹੋਇਆ। ਸਲੀਵਸ ਦੇ ਉੱਤੇ ਵੀ ਇਸ ਤਰ੍ਹਾਂ ਹੀ ਡਿਜ਼ਾਈਨ ਕੀਤਾ ਗਿਆ ਹੈ ਜੀ। ਆ ਦੇਖੋ, ਸੈਂਟਰ ਦੇ ਵਿੱਚ ਇੱਕ ਇੱਥੇ ਫਲਾਵਰ ਪਾ ਕੇ ਤੇ ਫਿਰ ਕੱਟ ਵਰਕ ਕੀਤਾ ਗਿਆ ਐਂਡ ਸਲੀਵਸ ਦੇ ਅੱਗੇ ਬਾਰਡਰ ਤੇ ਸਕੈਲਪ ਦਿੱਤੀ ਗਈ ਹੈ। ਬਹੁਤ ਹੀ ਸੋਹਣਾ ਫੈਬਰਿਕ ਲਗਾ ਕੇ ਇੱਥੇ ਅਸੀਂ ਵਰਕ ਕਰਕੇ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਸੂਟ ਦੇ ਡਿਜ਼ਾਈਨ ਨੂੰ ਹੋਰ ਵੀ ਗ੍ਰੇਸ ਦੇ ਰਿਹਾ ਹੈ। ਐਂਡ ਇਹ ਇਸ ਦੇ ਨਾਲ ਟਰਾਊਜ਼ਰ ਤਿਆਰ ਕੀਤਾ ਜੀ। ਟਰਾਊਜ਼ਰ ਦੇ ਨੀਚੇ ਵੀ ਅਸੀਂ ਸ਼ਰਟ ਦਾ ਕੱਪੜਾ ਲਗਾ ਕੇ ਉਸ ਨੂੰ ਫਿਨਿਸ਼ਿੰਗ ਦਿੱਤੀ ਹੈ। ਇਹ ਵਾਲਾ ਇਸ ਦਾ ਦੁਪੱਟਾ ਰਹੇਗਾ ਜੀ। ਦੁਪੱਟਾ ਵੀ ਮੋਡਲ ਦੇ ਵਿੱਚ ਹੀ ਹੈ।
ਸ਼ਰਟ ਦੇ ਨਾਲ ਦੇ ਫਲਾਰ ਵਿੱਚ ਦਿੱਤੇ ਗਏ ਨੇ ਐਂਡ ਸਾਈਡ ਤੇ ਬਾਰਡਰ ਦਿੱਤੇ ਗਏ ਨੇ। ਸੂਟ ਦਾ ਨੂੰ ਇਸ ਦੇ ਨਾਲ ਸੂਟ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਹੈ। ਕੁਝ ਕੁ ਸੂਟ ਅਸੀਂ ਪਲੇਨ ਦੇ ਉੱਤੇ ਵਰਕ ਨਾਲ ਡਿਜ਼ਾਈਨ ਕੀਤੇ ਨੇ। ਫਸਟ ਸੂਟ ਰਹੇਗਾ ਜੀ, ਇਹ ਆਫ ਵਾਈਟ ਦੇ ਵਿੱਚ ਰਹੇਗਾ। ਇਹ ਫੈਬਰਿਕ ਦੇ ਵਿੱਚ ਪਿੰਟਕਸ ਸੀ ਜੀ। ਪਹਿਲਾਂ ਹੀ ਇਸ ਫੈਬਰਿਕ ਦੇ ਵਿੱਚ ਪਿੰਟਕਸ ਦਿੱਤੀਆਂ ਗਈਆਂ ਸੀ। ਪਿੰਟਕਸ ਦੇ ਉੱਤੇ ਅਸੀਂ ਡਿਜ਼ਾਈਨ ਕੀਤਾ, ਦੋ ਕਲੀਆਂ, ਪ੍ਰਿੰਸੈਸ ਕਲੀਆਂ ਪਾ ਕੇ ਸਾਈਡ ਦੇ ਉੱਤੇ ਬੂਟੀ ਦਿੱਤੀ ਗਈ ਹੈ ਐਂਡ ਨੈਕ ਲਾਈਨ ਤਿਆਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ, ਇਸ ਦੀਆਂ ਸਲੀਵਸ ਦੇ ਉੱਤੇ ਵੀ ਅਸੀਂ ਬੇਲ ਪਾ ਕੇ ਤੇ ਲੇਸ ਦੇ ਨਾਲ ਇਸ ਦੀ ਗ੍ਰੇਸ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਐਂਡ ਘੇਰੇ ਦੇ ਉੱਤੇ ਵੀ ਲੇਸ ਲਗਾਈ ਗਈ ਹੈ। ਤੇ ਇਸ ਦੇ ਨਾਲ ਵੀ ਅਸੀਂ ਟਰਾਊਜ਼ਰ ਦਿੱਤਾ। ਟਰਾਊਜ਼ਰ ਦੇ ਉੱਤੇ ਵੀ ਅਸੀਂ ਲੁੱਪੀ ਵਰਕ ਕਰਕੇ ਵਿੱਚ ਪਿੰਟਕਸ ਪਾ ਕੇ ਐਂਡ ਸਿੱਧੀਆਂ ਪਿੰਟਕਸ ਪਾ ਕੇ ਤੇ ਟੇਢੀਆਂ ਪਿੰਟਕਸ ਪਾ ਕੇ ਤੇ ਜੁਆਇੰਟ ਲੇਸ ਭਰ ਕੇ ਸੂਟ ਨੂੰ ਦੇ ਟਰਾਊਜ਼ਰ ਨੂੰ ਡਿਜ਼ਾਈਨ ਕੀਤਾ। ਤੇ ਇਹ ਵਾਲਾ ਇਸ ਦਾ ਦੁਪੱਟਾ ਰਹੇਗਾ ਜੀ। ਦੁਪੱਟਾ ਚਿਨੌਨ ਸ਼ਿਫੋਨ ਦੇ ਵਿੱਚ ਹੈ। ਕਢਾਈ ਵਾਲੇ ਹੀ ਕਲਰ ਦੁਪੱਟੇ ਦੇ ਵਿੱਚ ਨੇ ਜੀ। ਆ ਦੇਖੋ, ਦੁਪੱਟਾ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਹੈ। ਤੇ ਨੈਕਸਟ ਸੂਟ ਹੈ ਜੀ ਜਿਹੜਾ, ਉਹ ਬਟਰ ਕਾਟਨ ਦੇ ਵਿੱਚ ਰਹੇਗਾ। ਸਕਿਨ ਕਲਰ ਦੇ ਵਿੱਚ ਬਟਰ ਕਾਟਨ ਦੇ ਵਿੱਚ ਸੂਟ ਤਿਆਰ ਕੀਤਾ ਹੈ। ਇਸ ਦੇ ਵਿੱਚ ਸਾਈਡ ਤੇ ਕਲੀਆਂ ਦੀ ਲੁੱਕ ਦੇ ਕੇ ਜਿਗ ਜੈਗ ਪਾਇਆ ਗਿਆ ਕੈਰਟ ਕਲਰ ਦੇ ਨਾਲ ਐਂਡ ਇੱਕ ਕਾਰਨਰ ਦੇ ਉੱਤੇ ਫਲਾਰ ਦੇ ਕੇ ਐਂਡ ਉੱਪਰ ਜਿੱਥੇ ਸਲਿਟਸ ਖਤਮ ਹੁੰਦੇ ਨੇ, ਇੱਕ ਉੱਥੇ ਫਲਾਰ ਦਿੱਤਾ ਗਿਆ ਤੇ ਇਹਦੀ ਨੈਕ ਲਾਈਨ ਤਿਆਰ ਕੀਤੀ ਗਈ ਹੈ ਤੇ ਬਟਨ ਵੀ ਸਪੈਸ਼ਲ ਤਿਆਰ ਕੀਤੇ ਗਏ ਨੇ ਜੋ ਕਿ ਐਮਬ੍ਰੋਇਡਰਡ ਨੇ ਜੀ। ਐਂਡ ਜਿਗ ਜੈਗ ਨਾਲ ਹੀ ਸਲੀਵਸ ਦੇ ਉੱਤੇ ਡਿਜ਼ਾਈਨ ਕੀਤਾ ਗਿਆ ਹੈ। ਇਹ ਸੂਟ ਜਲਦੀ ਜਾਣਾ ਸੀ ਜੀ, ਨੈਕਸਟ ਟਾਈਮ ਮੈਂ ਤੁਹਾਨੂੰ ਦਿਖਾ ਨਹੀਂ ਸੀ ਸਕਣਾ, ਇਸ ਕਰਕੇ ਇਸ ਦੀ ਅਜੇ ਹੈਮਿੰਗ ਰਹਿੰਦੀ ਹੈ। ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ। ਟਰਾਊਜ਼ਰ ਦੇ ਨੀਚੇ ਵੀ ਪੱਟੀ ਲਗਾ ਕੇ, ਵਰਕ ਨਾਲ ਦੀ ਪੱਟੀ ਲਗਾ ਕੇ ਕੈਰਟ ਕਲਰ ਦੀ ਐਂਡ ਦੁਪੱਟਾ ਇਸ ਦਾ ਟਾਈ ਐਂਡ ਡਾਈ ਦੇ ਵਿੱਚ ਰਹੇਗਾ। ਪਿਓਰ ਸ਼ਿਫੋਨ ਦਾ ਦੁਪੱਟਾ।
ਉਸ ਨੂੰ ਟਾਈ ਐਂਡ ਡਾਈ ਕਰਕੇ, ਬਾਰਡਰ ਵਗੈਰਾ ਤਿਆਰ ਕਰਕੇ, ਸਾਰੇ ਚਾਰੋਂ ਤਰਫ ਟਾਈ ਐਂਡ ਡਾਈ ਕੀਤਾ ਗਿਆ ਐਂਡ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਨੈਕਸਟ ਸੂਟ ਜਿਹੜਾ ਰਹੇਗਾ ਜੀ, ਉਹ ਸਾਡਾ ਪੀਕੌਕ ਕਲਰ ਦੇ ਵਿੱਚ, ਇਸ ਦੀ ਬਾਟਮ ਰਹੇਗੀ। ਪੀਕੌਕ ਕਲਰ ਦੇ ਵਿੱਚ ਖਾਦੀ ਸਿਲਕ ਦੇ ਵਿੱਚ ਸੂਟ ਹੈ ਜੀ। ਨੀਚੇ ਜਰੀ ਨਾਲ ਬਾਰਡਰ ਤਿਆਰ ਕੀਤਾ ਗਿਆ ਐਂਡ ਕਾਰਨਰ ਦੇ ਉੱਤੇ ਫਲਾਰ ਦੇ ਕੇ ਇਧਰੋਂ ਸਲਿਟਸ ਦੇ ਉੱਤੇ ਫਲਾਰ ਦਿੱਤਾ ਗਿਆ, ਇੱਕ ਫਲਾਰ ਉੱਪਰ ਦਿੱਤਾ ਗਿਆ ਐਂਡ ਨੈਕ ਲਾਈਨ ਤਿਆਰ ਕੀਤੀ ਗਈ ਹੈ। ਸਲੀਵਸ ਵੀ ਦੇਖੋ, ਸਟ੍ਰੇਟ ਸਲੀਵਸ ਤਿਆਰ ਕੀਤੀਆਂ ਨੇ, ਉਸ ਤੇ ਵੀ ਜਰੀ ਵਰਕ ਦਿੱਤਾ ਗਿਆ ਐਂਡ ਨੀਚੇ ਕੱਟ ਵਰਕ ਕੀਤਾ ਗਿਆ। ਇਸ ਦੀ ਬਾਟਮ ਤਿਆਰ ਹੈ ਜੀ। ਅਸੀਂ ਬਾਟਮ ਆਪਣੇ ਪਾਸ ਰੱਖਣੀ ਭੁੱਲ ਗਏ, ਉਹ ਥੋੜੀ ਦੂਰ ਹੈ। ਇਸ ਦੇ ਨਾਲ ਅਸੀਂ ਪਲਾਜ਼ੋ ਤਿਆਰ ਕੀਤਾ ਹੈ ਐਂਡ ਲੇਸਿਸ ਨਾਲ ਉਸ ਨੂੰ ਡਿਜ਼ਾਈਨ ਕੀਤਾ ਹੈ। ਇਹ ਵਾਲਾ ਦੁਪੱਟਾ ਰਹੇਗਾ ਜੀ ਇਸ ਦਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਐਂਡ ਸੂਟ ਦੇ ਨਾਲ ਦੀ ਲੇਸ ਨਾਲ ਅਸੀਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਦੁਪੱਟੇ ਨਾਲ ਦੀ ਫਿਨਿਸ਼ਿੰਗ ਅਸੀਂ ਸ਼ਰਟ ਤੇ ਦਿੱਤੀ ਹੈ ਸਲਿਟਸ ਤੇ ਐਂਡ ਸੂਟ ਨਾਲ ਦੀ ਫਿਨਿਸ਼ਿੰਗ ਅਸੀਂ ਦੁਪੱਟੇ ਤੇ ਦਿੱਤੀ ਹੈ ਜੀ। I hope ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਜੇਕਰ ਤੁਹਾਨੂੰ ਸਾਡੇ ਸੂਟ ਪਸੰਦ ਨੇ ਤਾਂ ਤੁਸੀਂ ਆਰਡਰ ਦੇ ਸਕਦੇ ਹੋ। ਤੁਸੀਂ ਇਹ ਸਾਰੇ ਸੂਟ ਕਿਸੇ ਵੀ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋ ਐਂਡ ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਵੀ ਹੋਰ ਫੈਬਰਿਕ ਤੇ ਤਿਆਰ ਕਰ ਸਕਦੇ ਹੋ। ਪ੍ਰਿੰਟਡ ਸੂਟ ਤੇ, ਕਿਸੇ ਵੀ ਪ੍ਰਿੰਟਡ ਸੂਟ ਦੇ ਉੱਤੇ ਅਸੀਂ ਇਹ ਵਾਲੇ ਪ੍ਰਿੰਟਡ ਸੂਟਾਂ ਦਾ ਡਿਜ਼ਾਈਨ ਤਿਆਰ ਕਰ ਸਕਦੇ ਹਾਂ ਜੀ। ਤੁਸੀਂ ਸਾਨੂੰ ਆਰਡਰ ਦੇਣ ਲਈ ਸਾਡਾ ਨੰਬਰ ਨੋਟ ਕਰ ਲਓ, 9888700036। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਪ੍ਰਿੰਟਸ ਦੇ ਨਾਲ ਐਂਡ ਸੋਹਣੇ ਸੋਹਣੇ ਵਰਕ ਨਾਲ। Thank you so much, bye bye, ਸਤਿ ਸ਼੍ਰੀ ਅਕਾਲ ਜੀ।